ਲਓ ਵੀ ਪਹੁੰਚ ਗਏ ਮੰਡੀ।
ਬਾਰ੍ਹਵੀਂ ਟਰਾਲੀ ਤੇ ਟਾਈਮ ਹੋ ਗਏ ਪੰਜ ਵੱਜ ਗਏ ਪੂਰੇ, ਤੇ ਬਾਰ੍ਹਵੀਂ ਟਰਾਲੀ ਪਾਲੀ। ਸਵੇਰੇ ਉੱਥੋਂ ਸਟਾਰਟਿੰਗ ਕੀਤੀ ਸੀ, ਉਹ ਦੋ ਟੱਕ ਭਰਾਏ ਆ ਪਹਿਲਾਂ ਤੇ ਭਰਾ ਦੇ। ਟਰੈਕਟਰ ਨਾ ਚੱਕਰ ਫੁੱਲ ਚੱਕਰਾਂ ਜਾਣਾ ਪੈਂਦਾ, ਕਿਉਂਕਿ ਇਹ ਟਰੈਕਟਰ ਨਾ ਦੋ ਹਜ਼ਾਰ ਪੱਚੀ ਸੌ ਦੇ ਚੱਕਰ ਪੂਰੇ ਕਰਦਾ। ਜਿਵੇਂ ਅੱਠ ਸੌ ਪਚਵੰਜਾ ਸੋਲਾਂ ਸੌ ਚੱਕਰ ਸਤਾਰਾਂ ਸੌ ਦਾ ਕਰ ਦਿੰਦਾ, ਪਰ ਇਹ ਨਹੀਂ ਕਰਦਾ ਟਰੈਕਟਰ ਪੂਰਾ, ਪਤਾ ਨਹੀਂ ਕੀ ਚੱਕਰ ਆ। ਇਹ ਫੁੱਲ ਚੱਕਰਾਂ 'ਚ ਚਲਾਉਣਾ ਪੈਂਦਾ ਟਰੈਕਟਰ, ਕਿਉਂਕਿ ਜੇ ਚੱਕਰ ਵੱਧ ਹੋਣਗੇ ਤਾਂ ਹੀ ਰੀਪਰ ਕਟਾਈ ਕਰੇਗਾ, ਤਾਂ ਹੀ ਜੇ ਚੱਕਰ ਹੀ ਸਲੋ ਚੱਲੀ ਗਏ ਫਿਰ ਸਫਾਈ ਵੀ ਨਹੀਂ ਆਉਂਦੀ ਤੇ ਟਰੈਕਟਰ ਲੋਡ ਵੀ ਲਈ ਜਾਂਦਾ ਫਿਰ। ਕਿਉਂਕਿ ਜੇ ਚੱਕਰ ਸੱਤ ਹੋਣਗੇ ਤਾਂ ਹੀ ਰੀਪਰ ਖਚਾਈ ਕਰੇਗਾ, ਤਾਂ ਫਿਰ ਜੇ ਘੱਟ ਚੱਕਰ ਹੋਣ ਰੀਪਰ ਵੀ ਨਹੀਂ ਖਚਾਈ ਕਰਦਾ। ਫਿਰ ਚੱਕਰ ਫੁੱਲ ਹੋਣਗੇ ਤਾਂ ਹੀ ਰੀਪਰ ਵੀ ਖਚਾਈ ਕਰੇਗਾ, ਰੀਲ ਵੀ ਵਧੀਆ ਚੱਲੂਗੀ ਤਾਂ ਹੀ ਸਫਾਈ ਆਊਗੀ ਤੇ ਥ੍ਰੈਸ਼ਰ ਵੀ ਤਾਂ ਹੀ ਚੱਲੇਗਾ ਵਧੀਆ। ਬਸ ਰੁਕਿਆ ਪਿਆ ਨਾੜ ਦਾ। ਬਾਕੀ ਟਰੈਕਟਰ ਐਨ ਸੈੱਟ ਆ, ਵਧੀਆ ਚੱਲੀ ਜਾਂਦਾ, ਕੋਈ ਹੈ ਨਹੀਂ ਚੱਕਰ, ਟਰੈਕਟਰ ਵਧੀਆ। ਗੱਲ ਸਾਰੀ ਦਿਹਾੜੀ ਕੱਢਦੀ ਟਰੈਕਟਰ ਨੇ, ਪਰ ਵਧੀਆ ਚੱਲਦਾ ਪਿਆ, ਕੋਈ ਚੱਕਰ ਨਹੀਂ। ਇਹਦਾ ਚੱਲਦੀ ਚੀਜ਼ 'ਚ ਆ ਹੀ ਜਾਂਦੀ ਹੁੰਦੀ ਆ ਪ੍ਰੋਬਲਮ ਮਾੜੀ ਮੋਟੀ, ਕੋਈ ਚੱਕਰ ਨਹੀਂ। ਓਕੇ। ਜਦੋਂ ਬੂਝ ਜਾਂਦਾ ਗਰਮ ਕਰਨ ਲੱਗ ਜਾਂਦਾ ਥ੍ਰੈਸ਼ਰ ਵੀ, ਗਰਮ ਕਰਨ ਲੱਗ ਜਾਂਦਾ ਇੱਕ ਵਾਰੀ ਥ੍ਰੈਸ਼ਰ, ਜਿਵੇਂ ਹੋਕਾ ਜਿਹਾ ਨਹੀਂ ਦਿੰਦਾ ਹੁੰਦਾ ਬੰਦਾ, ਉਹ ਚੀਜ਼ ਹੋ ਜਾਂਦੀ ਆ। ਬਾਕੀ ਆ ਵੀ ਹੋ ਗਿਆ, ਕਿੱਲਾ ਵੀ ਨਿਬੜ ਗਿਆ। ਆ ਸਾਰੀ ਬਣਾਣੀ ਆ ਜੇ ਬਣਾ, ਸ਼ਾਇਦ ਹੀ ਨਿਬੜੇ ਅੱਜ। ਇਸ ਤੋਂ ਬਾਅਦ ਆਹ ਪਰਲੇ ਕਿੱਲੇ 'ਚ ਵਾੜਦੇ ਆ। ਲੱਗਿਆ ਜੀ ਕਣਕ ਭਰਾਉਣ, ਪਹਿਲਾਂ ਬੈਠਾ ਅੱਜ ਟਰਾਲੀ ਲਾਈ ਆ ਮੁੰਡੇ। ਬਾਕੀ ਦੇਖਦੇ ਆ ਝਾੜ ਦਾ ਕੀ ਬਣਦਾ ਕੀ ਨਹੀਂ। ਇਹ ਆਪਣੀ ਤਿੰਨ ਸੌ ਇਕਹੱਤਰ ਦੇਖੋ ਅੱਜ ਕੀ ਕਹਿੰਦਾ ਝਾੜ ਆਪਣਾ।
ਲਓ ਬਾਬਾ ਜੀ, ਇਹ ਆਪਣਾ ਤਿੰਨ ਸੌ ਬਹੱਤਰ ਵੀ ਨਵਾਂ ਜਿਹੜਾ ਆ, ਤੇ ਪਰਲਾ ਕਿੱਲਾ ਵੱਢਿਆ ਗਿਆ। ਤੇ ਬਾਕੀ ਦੇਖਦੇ ਆ ਝਾੜ ਝੂੜ ਦਾ ਕੀ ਹਿਸਾਬ ਕਿਤਾਬ। ਤੇ ਥੱਲੇ ਆ ਗਈ ਆਪਣੀ ਉਨੱਤੀ ਸਤਾਹਠ, ਪਤਾ ਨਹੀਂ ਦੋ ਸੌ ਬਾਈ ਹੈ, ਯਾਦ ਨਹੀਂ ਕਿਹੜਾ ਵੀ ਬੀਜਿਆ ਸੀਗਾ। ਤੇ ਆ ਟਰਾਲੀ ਭਰਾਵਾਂਗੇ ਅੱਜ, ਤੇ ਬਾਕੀ ਇੱਕ ਟਰਾਲੀ ਹੁਣ ਭਰਾਵਾਂਗੇ ਤੇ ਇੱਕ ਸ਼ਾਮ ਨੂੰ, ਯਾਨੀ ਕਿ ਠੰਡੇ ਠੰਡੇ ਜਿਹੜਾ ਤੂੜੀ ਤਾੜੀ ਦਾ ਨਾੜ ਵਧੀਆ ਬਣੀ ਹੈ।
ਤੇ ਨਾੜ ਵੀ ਐਨ ਫੁੱਲ ਆ, ਓਕੇ ਰਿਪੋਰਟ। ਨਾੜ ਨੂੜ ਵੀ ਐਨ ਵਧੀਆ, ਸੁਪਰ ਸੀਡਰ ਦੀ ਬਿਜਾਈ ਦਾ ਇੰਨਾ ਫਰਕ ਵੀ ਐਨ। ਲੋ ਬਾਬਾ ਜੀ, ਓਕੇ ਰਿਪੋਰਟ ਹੋਇਆ ਪਿਆ ਕੰਮ। ਨਾੜ ਦੇ ਵੀ ਗਰੇ ਲੱਗੇ ਪਏ ਨੇ ਪੂਰੀਆਂ। ਜਾਣੇ ਆਂਦੇ ਜਾ ਬਸ, ਇੰਨੇ ਕੁ ਨਾਲ ਹੀ ਆਸਰਾ ਹੋ ਗਿਆ ਵੇਖ ਲੈ ਹੈ। ਬਸ ਜਾਂਦੇ ਆਹ ਟੱਕਰ ਵੜਦੇ ਇੱਕ, ਆਹ ਵੜਦੇ ਆਹ ਟੱਕਰ। ਹਾਂ ਛੋ ਇੱਕ ਆਹ ਟੱਕਰ ਵੜਦੀ ਆਹ ਜਿਹੜੀ ਮੜੀ ਝਾੜ ਦੇ ਤੇ ਟਰੈਕਟਰ ਸੌਖਾ ਲੰਘ ਜਾਏਗਾ। ਇੰਨੇ ਕੁ ਨਾਲ ਕੀ ਫਰਕ ਪੈ ਗਿਆ ਯਾਰ। ਕੱਲ ਬਣਾਈ ਹੁਣ ਸਤਾਰਾਂ, ਕੋਈ ਪਤਾ ਨਹੀਂ ਚੌਦਵੀਂ, ਪਤਾ ਨਹੀਂ ਪੰਦਰਵੀਂ ਟਰਾਲੀ ਆ। ਬਾਕੀ ਸਵੇਰੇ ਮਸ਼ੀਨ ਲਾਈ ਸੀ ਪਹਿਲੇ ਦਿਨ, ਤੇ ਹੁਣ ਲਾਣੀ ਆ ਦੁਬਾਰਾ ਫਿਰ ਜਾ ਕੇ ਰਾਤ ਨੂੰ ਭਰਾਵਾਂਗੇ ਦੋ ਕੁ ਟਰਾਲੀਆਂ ਵੱਡੀਆਂ ਮੇਰੇ ਵੀਰੋ, ਵੱਡੀਆਂ ਟਰਾਲੀਆਂ ਬਣਾਉਣੀਆਂ ਨੇ ਦੁਪਹਿਰੇ ਭਰਾਈ। ਬਾਕੀ ਹੁਣ ਟਰੈਕਟਰ ਹੀ ਮੈਂ ਇੱਕ ਦੋ ਹੋਰ ਹੀ ਭਰੇਗਾ, ਨਰਮਾਈ ਹੋਣ ਲੱਗ ਗਈ।
ਤੇ ਬਾਕੀ ਗੇੜਾ ਵੀ ਸ਼ਾਇਦ ਰਾਤ ਨੂੰ ਹੀ ਨਾ ਲਾਣਾ ਪਏ, ਕਿਉਂਕਿ ਟਰੈਕਟਰ ਰਾਤ ਨੂੰ ਵੀ ਤੇ ਓਕੇ ਹੋਇਆ ਵਾ ਕੰਮ। ਹੂੰ ਆਹ ਸਾਢੇ ਬਾਰਾਂ ਜਿਹੜਾ ਸਾਢੇ ਬਾਰਾਂ
ਸਾਢੇ ਬਾਰਾਂ ਹੋਏ।
ਆਪਣੇ ਬਾਰਾਂ ਵਜੇ ਸਾਲੇ ਨੂੰ ਮੋਟਰਸਾਈਕਲ ਪਿੱਛੇ ਲਾ ਲਿਆ ਫੇਰ ਸਾਲਾ ਕਾ ਕਰਦਾ ਨਾ ਨਾ ਸਰਦਾਰ ਜੀ ਕੀ ਹੋ ਜਾਏ, ਬੱਚਾ ਹੈ ਕਰਨਾ।
छोटा छोटा बच्चा है ना।
ਇੱਕ ਵੱਜ ਗਿਆ ਪੂਰਾ ਤੇ ਇੱਕ ਟਰਾਲੀ ਭਰ ਗਈ ਆ, ਦੂਜੀ ਟਰਾਲੀ ਭਰਾਉਣ ਲੱਗਿਆ ਜਿਹੜੀ ਸਵੇਰੇ ਭਰਾਈ ਸੀ। ਤੇ ਰਾਤ ਰਾਤ ਚੱਲਦੀ ਹੈ ਤਾਂ ਲੱਗਿਆ ਟਾਈਮ ਚੱਲ ਜੀਰੀ ਅੱਜ ਕੱਲ੍ਹ ਛੇਤੀ ਭਰ ਜਾਂਦੀ ਹੈ, ਕਣਕ ਬੀਜਦਾ ਵਕਤ ਹੌਲੀ ਹੌਲੀ ਭਰਦੀ ਆ। ਬਾਕੀ ਚੱਲਣੇ ਆ, ਖਿੱਚਿਆ ਕੰਮ ਪੂਰਾ। ਅੱਜ ਤਾਂ ਸਾਰੀ ਰਾਤ ਜਾਗਣਾ ਹੀ ਪੈਣਾ। ਲਾਈਟਾਂ ਜਗਾ ਲਈਏ, ਖਿੱਚ ਦੇਣਾ ਕੰਮ ਅੱਜ ਸਾਰੀ ਰਾਤ। ਇੱਕ ਟੈਂਕ ਪਾ ਗਿਆ।
ਦਿਖਦਾ ਨਹੀਂ ਜਾਲੀ ਚੋਂ, ਦਿਖਦਾ ਨਹੀਂ। ਇੱਕ ਟੈਂਕ ਪੈ ਗਿਆ। ਬਾਕੀ ਹੁਣ ਦੇਖਦੇ ਆ, ਦੋ ਵੱਜਣ ਵਾਲੇ ਨੇ, ਉਹਨਾਂ ਦਾ ਸਵੇਰੇ ਚੜ ਜਾਣੀ ਆ। ਟਰਾਲੀ ਭਰਦਾ, ਸਵੇਰੇ ਚੜ ਜਾਣੀ, ਟਰਾਲੀ ਭਰਦਾ। ਦੇਖਦੇ ਆ, ਟਰੈਕਟਰ ਲਾ ਦਈਏ ਨੇੜੇ। ਕੀ ਟੀਮ ਅੱਜ ਕੀ ਮੇਰੇ ਵੱਲੋਂ ਕਹਿੰਦਾ ਟੀਮ ਅੱਜ ਕੀ ਅੰਨੇ ਦੀ ਤੂੜੀ ਤੂੜੀ ਆ। ਦੇਖ ਲੈ, ਇਸ ਟਾਈਮ ਨੂੰ ਬਣਾਉਣ ਦਾ ਇਹ ਫਾਇਦਾ, ਤੂੜੀ ਤੂੜੀ ਆ ਨਿਰੀ ਤੇ ਗਰੇ ਹੀ ਲੱਗੇ ਪੈਣੇ ਗਰੇ ਤੂੜੀ ਵਾਲੇ ਪਾਸੇ ਹੁੰਦਾ। ਬਾਕੀ ਝਾੜ ਝੂੜ ਲਿਆ, ਬੱਦਲ ਲਿਸ਼ਕਦਾ ਦੇਖ,
ਕਿਵੇਂ ਲਿਸ਼ਕਦਾ ਬੱਦਲ। ਬਾਕੀ ਆ ਨੀਂਦ ਹੀ ਆਈ ਜਾਂਦੀ ਹੈ, ਕੋਈ ਸੌਂ ਲਈਏ ਅੱਧਾ ਘੰਟਾ।
ਚਾਹ ਪਾ। ਹਾਂ, ਹੋਰ ਮੈਂ ਹੁਣ ਉੱਠਿਆ, ਮੈਂ ਬਾਬਾ ਅੱਧਾ ਘੰਟਾ ਸੌਂ ਲਿਆ। ਆਹ ਕੈੜੀ ਹੈ ਨਾ ਪੂਰੀ।
ਦੇਖਣੀ ਆ।
ਬਸ ਠੀਕ ਹੈ, ਉਹਨਾਂ ਵਾਸਤੇ ਛੱਡ ਦੀ।
ਚਲ ਹਾਂ ਯਾਰ, ਬਸ ਤੋ ਦਾਣਾ ਇਹਨਾਂ ਨੂੰ ਛੱਡ ਜੋ, ਮੈਂ ਦੱਸਦਾ।
ਹੈਗੀ ਹੈ। ਲੈ ਚਾਹ ਪੀ ਲੋ ਜੀ, ਚਾਹ ਪੀ ਲੋ। ਤੇ ਦਾਣੇ ਪਵਾ ਗਿਆ ਉੱਪਰ ਜਾ ਛੋਟੂ। ਲੋ ਭਾਈ, ਸੰਗਤ ਆਉਣ ਲੱਗ ਗਈ। ਢਾਈ ਦਾ ਟਾਈਮ ਹੋ ਗਿਆ, ਦੋ ਵਜੇ ਸੰਗਤ ਆਉਣ ਲੱਗ।
ਲੋ ਬਾਬਾ ਜੀ, ਵੱਜ ਗਏ ਚਾਰ ਤੇ ਮੰਡੀ ਵੱਲ ਨੂੰ ਤੁਰ ਪਏ। ਅੱਜ ਸਾਰੀ ਰਾਤ ਨਹੀਂ ਸੁੱਤੇ। ਤੇ ਦੂਜੀ ਟਰਾਲੀ ਭਰਦੀ ਪਈ ਆ। ਸਾਢੇ ਕੁ ਚਾਰ ਦਾ ਹੋ ਗਿਆ ਟਾਈਮ, ਤੇ ਖਾਲੀ ਕਰਕੇ ਆਈਏ। ਉਹ ਗੇੜਾ ਗੂੜਾ ਮਾਰ ਲਈ ਚਾਰੇ ਪਾਸੇ, ਓਕੇ ਰਿਪੋਰਟ ਆ ਕੰਮ ਓਕੇ। ਸਵੇਰ ਦਾ ਰਿਵਿਊ ਦੇਖੋ, ਪੰਛੀ ਦੀਆਂ ਆਵਾਜ਼ਾਂ। ਤੇ ਕਣਕ ਵਢਾਈ ਗਏ। ਹੁਣ ਤਾਂ ਬਸ ਐਂ ਹੀ ਲੱਗਦਾ ਵੀ ਇੱਕ ਮਿੰਟ ਵੀ ਜੇ ਅੱਖ ਬੰਦ ਕਰ ਲਈ ਹੈ ਨਾ, ਜਦ ਹੀ ਨੀਂਦ ਆ ਜਾਏਗੀ। ਦੂਜੀ ਟਰਾਲੀ ਵੀ ਭਰਨ ਵਾਲੀ ਹੋਣੀ।